ਦੀ ਜ਼ਿੰਮੇਵਾਰੀ ਜਦੋਂ ਪ੍ਰਾਈਮ ਮਿਨਿਸਟਰ ਸਾਹਮਣੇ ਦਿੱਤੀ ਆ ਕਿ ਇੱਕ ਸਟੇਟ ਹੈੱਡ ਹੋਣ ਨਾਤੇ ਗਵਰਨਰ ਸਾਹਿਬ ਨੂੰ ਮਿਲਣਾ ਉਹਨਾਂ ਤੋਂ ਗਾਈਡੈਂਸ ਲੈਣੀ ਉਹ ਵੀ ਬਹੁਤ ਜ਼ਰੂਰੀ ਸੀ ਕਿਉਂਕਿ ਗਵਰਨਰ ਹੋਣ ਨਾਤੇ ਉਹ ਬਹੁਤ ਲੰਬੇ ਤਰ ਤੋਂ ਜਿਹੜਾ ਉਹ ਸਿਆਸਤ ਨਾਲ ਵੀ ਜੁੜੇ ਆ ਸਮਾਜ ਸੇਵਾ ਨਾਲ ਵੀ ਜੁੜੇ ਆ ਤੇ ਹਮੇਸ਼ਾ ਉਹਨਾਂ ਦੀਆਂ ਬੈਸਟ ਵਿਸ਼ੇਸ ਨੇ ਜਿਹੜੀਆਂ ਉਹ ਮੇਰੇ ਨਾਲ ਰਹੀਆਂ ਉਹ ਅਸ਼ੀਰਵਾਦ ਵੀ ਜਿਹੜਾ ਏ ਇੱਕ ਵੱਡਿਆਂ ਤੋਂ ਐਜ਼ ਅ ਗਵਰਨਰ ਹੋਣ ਦੇ ਨਾਤੇ ਉਹ ਤਾਂ ਸੂਬੇ ਦੇ ਬਾਰੇ ਕੀ ਹਾਲਾਤ ਨੇ ਕਿਸ ਤਰੀਕੇ ਦੀਆਂ ਉਹਨਾਂ ਦੇ ਕੋਲ ਕਿਉਂਕਿ ਬਹੁਤ ਹਰ ਚੀਜ਼ ਦੇ ਇਨਪੁਟਸ ਹੁੰਦੇ ਆ ਕਿਸ ਤਰੀਕੇ ਨਾਲ ਸਟੇਟ 'ਚ ਅੱਗੇ ਕੀ ਕਰਨ ਵਾਲਾ ਏ ਉਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ ਦੇਖੋ ਸਭ ਤੋਂ ਜ਼ਰੂਰੀ ਤਾਂ ਅੱਜ ਲਾਅ ਐਂਡ ਆਰਡਰ ਆ ਜਿਹੜਾ ਇਸ ਵੇਲੇ ਬਿਲਕੁਲ ਪੰਜਾਬ ਦਾ ਹਿੱਲਿਆ ਹੋਇਆ ਏ ਲੁਧਿਆਣੇ 'ਚ ਮੈਂ ਜਿੱਥੋਂ ਆਪ ਉਹਨਾਂ ਹੈ ਉਹਦੇ ਵਿੱਚ ਤੁਸੀਂ ਹਾਲਾਤ ਦੇਖਿਆ ਵੀ ਕੀ ਬਣੇ ਆ ਕੱਲ ਹੀ ਗੁਰਦਾਸਪੁਰ ਦੇਖੋ ਤੁਸੀਂ ਕਿਸ ਤਰੀਕੇ ਨਾਲ ਦੁਬਾਰਾ ਉਹ ਸੀਨ ਯਾਦ ਆ ਗਿਆ ਕਿ ਇੰਨੀਆਂ ਗੋਲੀਆਂ ਨਾਲ ਬਿੰਨੇ ਆ ਹੋਇਆ ਇੰਨਾ ਹਸਲਾ ਕਿੱਥੋਂ ਇੰਨੀਆਂ ਗੋਲੀਆਂ ਚੱਲ ਰਹੀਆਂ ਉਦੋਂ ਬਾਅਦ ਤੁਸੀਂ ਹੋਰ ਇੱਕ ਇਨਸੀਡੈਂਟ ਦੇਖ ਰਹੇ ਆ ਕਿਸ ਤਰੀਕੇ ਨਾਲ ਕੁੱਟਮਾਰ ਹੋ ਰਹੀ ਆ ਤੇ ਇਹ ਤਮਾਸ਼ਾ ਹੋ ਕੀ ਰਿਹਾ ਏ ਇਹ ਕਿਉਂ ਬਿਲਕੁਲ ਮਸ਼ੀਨਰੀ ਆ ਜਿਹੜੀ ਸਰਕਾਰ ਦੀ ਉਹ ਫੇਲ ਹੋ ਗਈ ਕਿਤੇ ਨਾ ਕਿਤੇ ਜਿਹੜਾ ਕੰਟਰੋਲ ਆ ਗਵਰਨਮੈਂਟ ਦਾ ਉਹ ਕਿਤੇ ਨਾ ਕਿਤੇ ਹਿੱਲ ਚੁੱਕਿਆ ਏ ਉਹ ਦਿਖ ਨਹੀਂ ਰਿਹਾ ਥੱਲੇ ਕੋਈ ਕਮਾਂਡ ਜਿਹੜੀ ਹੁੰਦੀ ਆ ਉਹ ਕਮਾਂਡ ਜਿਹੜੀ ਆ ਉਹ ਸਰਕਾਰ ਦੀ ਦਿਖ ਨਹੀਂ ਰਹੀ ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਸਾਡੇ ਕੋਲ ਕੋਈ ਸਾਡੇ ਕੁਝ ਨਹੀਂ ਪੱਲੇ ਸਾਡੇ ਕੰਟਰੋਲ 'ਚ ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਤਾ ਲੱਗਦਾ ਏ ਹਾਉ ਭਾਉ ਤੋਂ ਵੀ ਸਾਰਾ ਕੁਝ ਆ ਜਿਹੜਾ ਉਹ ਦਿੱਲੀ ਚਲਾ ਗਿਆ ਜਿਹੜਾ ਦਿੱਲੀ ਵਾਲੇ ਨੇ ਜਿਨ੍ਹਾਂ ਕੋਲ ਚਾਬੀ ਆ ਕੰਟਰੋਲ ਆ ਉਹ ਜੇਲ੍ਹ ਦੀਆਂ ਸਲਾਕਾਂ ਪਿੱਛੇ ਆ ਤੇ ਫਿਰ ਕੰਮ ਚੱਲੂ ਕਿੱਥੋਂ ਇਸ ਕਰਕੇ ਇਹ ਪੰਜਾਬ ਦਾ ਤਾਣਾ ਬਾਣਾ ਜਿਹੜਾ ਉਹ ਬਹੁਤ ਬਰੀ ਤਰ੍ਹਾਂ ਵਿਗੜ ਚੁੱਕਿਆ ਏ ਤੇ ਹੁਣ ਉਹ ਸਾਰਾ ਤੰਤਰ ਜਿਹੜਾ ਇੱਕ ਇਲੈਕਸ਼ਨ ਜਿੱਤਣ ਨੂੰ ਜਿਹੜੀ ਉਹ ਜਲੰਧਰ ਵੈਸਟ ਦੀ ਉਹਦੇ ਉੱਤੇ ਸਾਰਾ ਜੁੜਿਆ ਹੋਇਆ ਵੀ ਜਿਹੜਾ ਪਾਰਲੀਮੈਂਟ ਚ ਹਾਰ ਹੋਈ ਆ ਅਜੇ ਕੀ ਇਹਨਾਂ ਦਾ ਕਾਂਗਰਸ ਤੇ ਆਮ ਆਦਮੀ ਦਾ ਅਲਾਈਅੰਸ ਸੀਗਾ ਤੇ ਉਹਦੇ باوجود ਵੀ ਜਿਹੜਾ ਉਹ ਨਤੀਜੇ ਇਹਨਾਂ ਦੇ ਮੂਰੇ ਆ ਤੇ ਇਸ ਕਰਕੇ ਉਹ ਹਾਲਾਤ ਨੇ ਜਿਹੜੇ ਜੇਲ੍ਹ ਚ सीएमबी ਉੱਥੇ ਦੇ ਡਿਪਟੀ ਮੁੱਖ ਮੰਤਰੀ ਹੋਰ ਵੀ ਇਹਨਾਂ ਦੇ ਲੋਕ ਜਿਹੜੇ ਕੁਝ ਬਾਹਰ ਬੂਰ ਭੱਜ ਗਏ ਸੀ ਉਹ ਹੁਣ ਆਏ ਨੇ ਮੇਰਾ ਕਹਿਣ ਦਾ ਭਾਵ ਆ ਕੋਈ ਹਵਾਲੀਵਾਰਸ ਆ ਜਿਹੜਾ ਇਸ ਵੇਲੇ ਹੈ ਨਹੀਂ ਮੈਂ ਤਾਂ ਆਪ ਗਵਰਨਰ ਸਾਹਿਬ ਨੂੰ ਇਹ ਗੱਲ ਕਹੀ ਆ ਵੀ ਆਉਣ ਵਾਲੇ ਦਿਨਾਂ ਚ ਚਾਹੇ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਉਹਨਾਂ ਨਾਲ ਗੱਲ ਕਰੋ ਉਹਨਾਂ ਨੂੰ ਬੁਲਾਓ ਤੇ ਸਾਰੀ ਰਿਪੋਰਟ ਆ ਜਿਹੜੀ ਉਹ ਹੋਮ ਮਿਨਿਸਟਰੀ ਨੂੰ ਜਿਹੜੀ ਆ ਉਹ ਦੇਣੀ ਚਾਹੀਦੀ ਆ ਮੈਂ ਵੀ ਆਪਣੇ ਵੱਲੋਂ ਦਵਾਂਗਾ ਇਸ ਤਰੀਕੇ ਨਾਲ ਪੰਜਾਬ ਚ ਅਸੀਂ ਬਹੁਤ ਨੁਕਸਾਨ ਉਠਾਇਆ ਏ ਪੰਜਾਬ ਬਹੁਤ 35000 ਤੋਂ ਉੱਤੇ ਲੋਕ ਸ਼ਹੀਦ ਹੋਏ ਮਾਰੇ ਗਏ ਉਹ ਇੱਕ ਵੱਖਰੀ ਗੱਲ ਆ ਪਰ ਜਿਹੜੇ ਇੰਨੇ ਸਾਲ ਅਸੀਂ ਪਿੱਛੇ ਰਹਿ ਗਿਆ ਪੰਜਾਬ ਅੱਜ ਫੇਰ ਪੰਜਾਬ 'ਚ ਕੋਈ ਇੰਡਸਟਰੀ ਨਹੀਂ ਆ ਰਹੀ ਅੱਜ ਫੇਰ ਪੰਜਾਬ ਦੇ ਵਪਾਰੀ ਆ ਜਿਹੜੇ ਉਹ ਹੋਰ ਸੂਬਿਆਂ ਵੱਲ ਨੂੰ ਜਾ ਰਹੇ ਨੇ ਕੋਈ ਵੀ ਆਰਡਰ ਆ ਜਿਹੜਾ ਉਹ ਇੱਥੇ ਦੇਣ ਨੂੰ ਤਿਆਰ ਨਹੀਂਗੇ ਕਿਉਂਕਿ ਫੈਕਟਰੀਆਂ ਆ ਜਿਹੜੀਆਂ ਜੇ ਉੱਥੇ ਕੋਈ ਆਰਡਰ ਦੇਊਗਾ ਬਾਹਰੋਂ ਕੰਪਨੀਆਂ ਤਦ ਹੀ ਚੱਲੂਗਾ ਉਹ ਕੋਈ ਦੇਣ ਨੂੰ ਤਿਆਰ ਨਹੀਂਗਾ ਵੀ ਪੰਜਾਬ 'ਚ ਹਾਲਾਤ ਕੀ ਬਣਨੇ ਆ ਇੱਥੇ ਟੂਰਿਸਟ ਕੋਈ ਆਉਣ ਨੂੰ ਤਿਆਰ ਨਹੀਂਗਾ ਇਨਵੈਸਟਰ ਕੋਈ ਆਉਣ ਨੂੰ ਤਿਆਰ ਨਹੀਂਗਾ ਤੇ ਪੰਜਾਬ ਦਾ ਹਾਲਾਤ ਬਣਨਗੇ ਕੀ ਕਿਸ ਤਰੀਕੇ ਨਾਲ ਆਪਣਾ ਪੰਜਾਬ ਜਿਹੜਾ GST ਪਹਿਲਾਂ ਹੀ ਕੁੱਲ 2700 ਕਰੋੜ ਰਹਿ ਗਿਆ ਏ ਆ ਨਾਲ ਹਰਿਆਣਾ ਏ ਉਹਦਾ 23000 ਕਰੋੜ ਹੋਇਆ ਪਿਆ ਮੈਨੂੰ ਇੱਕ ਗੱਲ ਹੋਰ ਮੈਂ ਤੁਹਾਡੇ ਮੂਰੇ ਕਹਿਣੀ ਚਾਹਨਾ ਵੀ ਜਿਹੜੀ ਸੈਂਟਰ ਮੈਂ ਸਾਰੇ ਤਕਰੀਬਨ ਮਿਨਿਸਟਰੀਆਂ ਨਾਲ ਗੱਲ ਕੀਤੀ ਆ ਸਾਰੇ ਸੂਬੇ ਕਿਤੇ ਨਾ ਕਿਤੇ ਵੱਖ-ਵੱਖ ਸਕੀਮਾਂ 'ਚ ਪੈਸਾ ਲੈ ਕੇ ਜਾ ਰਹੇ ਆ ਪਰ ਜਿਹੜਾ ਸਾਡਾ ਸੂਬਾ ਏ ਪੰਜਾਬ ਉਹ ਚੋਂ ਕਦੇ ਕੋਈ ਮੰਤਰੀ ਕਿਸੇ ਕੈਬਨਰ ਮੰਤਰੀ ਨੂੰ ਨਹੀਂ ਮਿਲਿਆ ਅੱਜ ਤੱਕ ਤੁਸੀਂ ਮੈਨੂੰ ਦੱਸ ਦੋ ਕਿੰਨਾ ਦਿਨ ਹੋ ਗਏ ਸੌ ਚੱਕੀ ਨੂੰ ਸਰਕਾਰ ਨੂੰ ਇੱਕ ਵੀ ਪੰਜਾਬ ਦਾ ਕੋਈ ਮੰਤਰੀ ਕੋਈ ਵੀ ਪੰਜਾਬ ਦਾ ਮੰਤਰੀ ਜਾ ਕੇ ਸੈਂਟਰਲ ਮਿਨਿਸਟਰ ਨੂੰ ਕਿਸੇ ਬਜਟ ਆਉਣ ਵਾਲਾ ਹੈ ਬਜਟ ਦੇ ਵਿੱਚ ਸਾਰੀਆਂ ਸਕੀਮਾਂ ਆਉਣੀਆਂ ਸਾਰੇ ਸੂਬੇ ਆ ਕੇ ਮਿਲ ਰਹੇ ਆ ਸਾਰੇ ਚੀਫ ਮਿਨਿਸਟਰ ਆ ਕੇ ਮਿਲ ਰਹੇ ਆ ਤੇ ਸਾਡਾ ਕੋਈ ਵੀ ਚੀਫ ਮਿਨਿਸਟਰ ਨਹੀਂ ਸਾਡਾ ਕੋਈ ਮੰਤਰੀ ਨਹੀਂ ਉੱਥੇ ਜਾ ਕੇ ਆਪਣੀ ਗੱਲ ਤਾਂ ਰੱਖੇ ਕੋਈ ਪੰਜਾਬ ਦੇ ਬਾਰੇ ਪਹਿਲਾਂ ਹੀ ਪੰਜਾਬ ਦੇ ਕੋਲ ਤਾਂ ਢੇਲਾ ਹੈ ਨਹੀਂ ਸੈਂਟਰ ਤੋਂ ਇਹ ਸਕੀਮਾਂ 'ਚ ਹਿੱਸੇਦਾਰੀ ਆ ਜਿਹੜੀ ਉਹ ਲੈਣ ਨਹੀਂ ਜਾਂਦੇ ਪਤਾ ਨਹੀਂ ਕਿਸ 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 ਆਕੜ 'ਚ ਨੇ ਜਾਂ ਤਾਂ ਕੇਜਰੀਵਾਲ ਦਾ ਇਹ ਹੁਕਮ ਆ ਵੀ ਤੁਸੀਂ ਉਹਨਾਂ ਦੀ ਲੜਾਈ ਪਰਸਨਲ ਬਣਾਈ ਹੋਈ ਆ ਵੀ ਕਿਸੇ ਮੰਤਰੀ ਨੂੰ ਜਾਂ ਸੀਐਮ ਨੂੰ ਉਹ ਜਾਣ ਨਹੀਂ ਦਿੰਦੇ ਦੂਜੀ ਗੱਲ ਇਹ ਵੀ ਆ ਕਿਉਂਕਿ ਕੇਜਰੀਵਾਲ ਜੇਲ੍ਹ 'ਚ ਨੇ ਉਹ ਰੋਪਵਾਜੀ ਕਰਦੇ ਆ ਇਹ ਉਸ ਦੇ ਡਰ ਤੋਂ ਬਾਏ ਉਹਨਾਂ ਦੇ ਡਰ ਤੋਂ ਨਾ ਸੀਐਮ ਨਾ ਕੋਈ ਮੰਤਰੀ ਆ ਜਿਹੜਾ ਕੇਂਦਰ 'ਚ ਜਾਂਦਾ ਏ ਤਿੰਨ ਮਿਨਿਸਟਰੀਆਂ ਦਾ ਗੱਲ ਕਰਦਾ ਨੁਕਸਾਨ ਕਿਹਦਾ ਹੋ ਰਿਹਾ ਨੁਕਸਾਨ ਇਹਦਾ ਜਿਹੜਾ ਪੰਜਾਬ ਨੂੰ ਉਠਾਉਣਾ ਪੈ ਰਿਹਾ ਪੰਜਾਬ ਦੇ ਲੋਕਾਂ ਨੂੰ ਉਠਾਉਣਾ ਪੈ ਰਿਹਾ ਉਦੋਂ ਬਾਅਦ ਕੋਈ ਇਹਨਾਂ ਦਾ ਸੈਕਟਰੀ ਕੋਈ ਆਫੀਸਰ ਹੋ ਨਹੀਂ ਜਾ ਸਕਦਾ ਕਿਉਂਕਿ ਸੀਐਮ ਦੇ ਹੁਕਮ ਨੇ ਕੋਈ ਆਪਣੇ ਕਾਉਂਟਰਪਾਰਟ ਕੋਈ ਤਾਂ ਮੈਨੂੰ ਦੱਸੋ ਕਿਸੇ ਵੀ ਮਿਨਿਸਟਰੀ ਦਾ ਸੈਕਟਰੀ ਉੱਥੇ ਜਾ ਕੇ ਕਿਸੇ ਸੈਕਟਰੀ ਨੂੰ ਮਿਲਿਆ ਹੋਵੇ ਕਿਸੇ ਜੁਆਇੰਟ ਸੈਕਟਰੀ ਨੂੰ ਮਿਲਿਆ ਹੋਵੇ ਬਿਲਕੁਲ ਨਹੀਂ ਤੇ ਬਜਟ ਜਿਹੜਾ ਇਹ ਉਹ ਦੱਸ ਦੇਣ ਨੂੰ 15 ਦਿਨ ਨੂੰ ਆਉਣ ਨੂੰ ਤਿਆਰ ਤੇ ਪੰਜਾਬ ਨੂੰ ਮਿਲੂਗਾ ਕਿਵੇਂ ਕੁਝ ਅਸੀਂ ਖਾਲੀ ਰਹਿ ਜਾਾਂਗੇ ਫੇਰ ਉਸ ਤੋਂ ਇਸ ਕਰਕੇ ਮੈਂ মিডিਆ ਰਾਹੀਂ ਇਹ ਮੈਂ ਥੋੜੇ ਰਾਹੀਂ ਵੀ ਕਹਿਣਾ ਤੇ ਮੈਂ ਗਵਰਨਰ ਸਾਹਿਬ ਨੂੰ ਵੀ ਇਹ ਗੱਲ ਕੀਤੀ ਆ ਮੈਂ ਹੋਰ ਮੁੱਖ ਮੰਤਰੀ ਸਾਹਿਬ ਨੂੰ ਵੀ ਪਹਿਲਾਂ ਕੀਤੀ ਸੀ ਹੁਣ ਇਲੈਕਸ਼ਨਾਂ ਤੋਂ ਬਿਲੇ ਹੋ ਜਾਣਗੇ ਮੈਂ ਫੇਰ ਕਰੂੰਗਾ ਵੀ ਭਾਈ ਸਾਹਿਬ ਸੈਂਟਰਲ ਦੇ ਵਿੱਚ ਵੱਖ-ਵੱਖ ਸਕੀਮਾਂ ਚ ਪੈਸਾ ਲੈਣ ਲਈ ਉੱਥੇ ਦਿੱਲੀ ਪਹੁੰਚੋ ਉੱਥੇ ਮਹਿਕਮਿਆਂ ਨਾਲ ਗੱਲ ਕਰੋ ਉੱਥੇ ਮਿਨਿਸਟਰੀਆਂ ਨਾਲ ਗੱਲ ਕਰੋ ਇੱਥੇ ਦਾ ਜੋ ਹਲਾਲ ਤੁਸੀਂ ਪੰਜਾਬ ਦੇ ਬਣਾਏ ਹੋਏ ਆ ਲੋਕਾਂ ਦੇ ਮੂਹਰੇ ਆ ਪਰ ਲੋਕਾਂ ਨੂੰ ਵੱਖ-ਵੱਖ ਸੈਂਟਰ ਦਾ ਜਿਹੜਾ ਹਿੱਸਾ ਲੈਣਾ ਉਹ ਤਾਂ ਪੰਜਾਬ ਦੇ ਲੋਕਾਂ ਨੂੰ ਦਬਾਓ ਉਹ ਬਿੱਟੂ ਜੀ ਅਮਰਿਤਪਾਲ ਤੇ ਇੱਕ ਵੀਟ ਆਇਆ ਆ ਆਪਕੋ ਲੱਗਦਾ ਹੈ ਕਿ ਉਹ ਡਾਕਟਰ ਹੈ ਕਿ ਉਸਨੇ ਗਿਆ ਨਹੀਂ ਗਿਆ ਹੈ ਔਰ ਉਹ ਆਪਣੇ ਬਲੰਦ ਕਿਸਦੇ ਰਿਪੋਰਟਰ ਜੀ ਬੀ ਕਰ ਰਹੇ ਦੇਖੋ کہیں ਨਾ کہیں ਜੋ ਅਮਰਿਤਪਾਲ ਲੋਗੋ ਨੇ ਐਮਪੀ ਚੁਨਾ ਹੈ ਔਰ ਐਮਪੀ ਕੀ ਵਕਤ ਜਬ ਇਲੈਕਸ਼ਨ ਸੇ ਪਹਿਲੇ ਵੀ ਆਪ ਓਥ ਲੈਤੇ ਹੈ ਦੇਸ਼ ਕੇ ਲਿਏ ਆਪਣੇ ਸੰਵਿਧਾਨ ਕੇ ਲਿਏ ਉਹ ਵੀ ਲਈ ਔਰ ਉਸਕੇ ਬਾਦ ਉਹ 5 ਤਰੀਕ ਕੋ ਅਮਰਿਤਪਾਲ ਸ਼ਬਦ ਲੈ ਕੇ ਗਏ ਹੈ ਆਪਣੇ ਸੰਵਿਧਾਨ ਔਰ ਕਨਸਟੀਟਿਊਸ਼ਨ ਕੀ वही बात उनकी माता जी ने कही है भाई उन्होंने अब जो कॉन्स्टिट्यूशन संविधान की ओथ ली है तो वो अपने देश का और पंजाब का ही भला करेंगे उससे किसी खालिस्तान का भला थोड़ी उन्होंने करना है या खालिस्तान की थोड़ी बात करनी है तो यही बात कही है इसमें कई शक्तियाँ हैं जो पीछे से मेरी ख्याल से फैमिली के ऊपर भी और जो भी हैंडल कर रहे हैं ये उनके ऊपर भी कहीं ना कहीं प्रेशर है वो वो दिखाई दे रहा है तो मैं तो यही कहूँगा उनके माता जी बहुत उन्होंने अच्छी बात की है हमें उनको सपोर्ट करनी चाहिए और बार बार अब जो उन्होंने बात कह दी है उसे ये उनके ऊपर कोई प्रेशर भी नहीं डालना चाहिए तो मुझे लग रहा था भी कहीं ना कहीं जब उन्होंने दोबारा बात की है उनके ऊपर प्रेशर था उनकी आवाज़ में ये झलक आ रही थी उनके ऊपर कोई ना कोई दबाव है जो पी से डाला जा रहा है लेकिन लोगों ने वोट देश के कानून के हिसाब से डाली है वोट और उन्होंने जो अपनी ओथ ली है वो उन्होंने देश के कानून और संविधान के माध्यम से अपडेट